ਅ, ਸਤਿ ਸ਼੍ਰੀ ਅਕਾਲ ਜੀ। ਅਸੀਂ ਅੱਜ ਬੱਲੋਵਾਲ ਸੌਂਖੜੀ ਅ, ਜੋ ਐਗਰੀਕਲਚਰ ਮੇਲਾ ਲੱਗਿਆ, ਉਹਦੇ ਵਿੱਚ ਆਏ ਹੋਏ ਹਾਂ ਅਰਬਨ ਐਗਰੋ ਤੇ ਤੇ ਪ੍ਰਿਤਪਾਲ ਸਿੰਘ ਵੀਰ ਜੀ ਨੇ ਆਪਣੇ ਸਾਡੇ ਨਾਲ, ਤੇ ਥੋੜੇ ਜਿਹਾ ਆਪਣੇ ਪ੍ਰੋਡਕਟਸ ਜਿਹੜੇ ਨੇ ਇਹਨਾਂ ਦੇ ਹੈਗੇ, ਉਹਨਾਂ ਬਾਰੇ ਜਾਣ ਕੇ ਲੈਂਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ। ਵੀਰ ਜੀ, ਥੋੜੇ ਜਿਹਾ ਆਪਣੇ ਪ੍ਰੋਡਕਟਸ ਬਾਰੇ ਦੱਸੋਗੇ, ਕਿਹੜੇ ਕਿਹੜੇ ਆਪਣੇ ਕੀ ਫਾਇਦੇ ਆ ਤੇ ਕੀ ਇਹਦਾ ਰੇਟ ਵਗੈਰਾ ਚੱਲ ਰਿਹਾ ਜੀ ਇਹਦਾ?
ਰੇਟ ਤਾਂ ਵੀਰ ਜੀ ਮੇਲੇ ਕਰਕੇ ਤਾਂ ਅਸੀਂ ਡਿਸਕਾਊਂਟ ਲਾਇਆ ਜੀ, ਜੋ ਵੀ ਆਈਟਮ ਦੇ ਵਿੱਚ ਵੱਧ ਤੋਂ ਵੱਧ ਅਸੀਂ ਦੇ ਸਕਦੇ ਹਾਂ।
ਠੀਕ ਹੈ ਜੀ।
ਠੀਕ ਹੈ ਜੀ, ਤੇ ਬਾਕੀ ਇੰਪਲੀਮੈਂਟ ਵੀ ਤੁਸੀਂ ਦੇ ਸਕਦੇ ਹੋ, ਸਾਡੇ ਫੁੱਲ ਹੈਵੀ ਡਿਊਟੀ ਦੇ ਵਿੱਚ ਨੇ ਜੀ। ਜਿਵੇਂ ਆਹ ਆਪਣੇ ਹਲ ਨੇ ਜੀ, ਇਹ ਫੁੱਲ ਹੈਵੀ ਡਿਊਟੀ ਦੇ ਵਿੱਚ ਨੇ ਜੀ।
ਠੀਕ ਹੈ ਜੀ।
ਇਹ ਛੱਤੀ ਹਜ਼ਾਰ ਦੇ ਵਿੱਚ ਦੋ ਹਜ਼ਾਰ ਰੁਪਏ ਲੈਸ ਕੀਤਾ ਹੈ ਜੀ ਵਿੱਚ ਇਹਦੇ।
ਠੀਕ ਹੈ ਜੀ।
ਠੀਕ ਹੈ ਜੀ, ਇਹਦੇ ਟੈਨਾਂ ਵਗੈਰਾ ਮੋਟੀਆਂ ਨੇ ਤੇ ਘੋੜੀ ਵੀ ਇਹਦੀ ਹੈਵੀ ਡਿਊਟੀ ਲਾਈ ਹੋਈ ਹੈ ਜੀ। ਹਰੇਕ ਪਾਰਟਸ ਮਤਲਬ ਐਨ ਪੂਰਾ ਐਕੂਰੇਸੀ ਦੇ ਵਿੱਚ ਸਾਡਾ ਲੱਗਿਆ ਹੋਇਆ ਜੀ ਇਹਦਾ ਸਾਰਾ, ਠੀਕ ਹੈ ਨਾ?
ਠੀਕ ਹੈ ਜੀ।
ਬਾਕੀ ਹੋਰ ਵੀ ਅ, ਜਿਵੇਂ ਤਹਿ ਤੋੜ ਹਲ ਗਏ ਜੀ, ਜ਼ਮੀਨ ਦੇ ਵਿੱਚ ਪਾਣੀ ਨਹੀਂ ਆਉਂਦਾ ਹੈਗਾ ਤੇ ਤੁਸੀਂ ਇਹ ਆਪਣਾ ਹਲ ਮਤਲਬ ਪੰਜ ਪੰਜ ਫੁੱਟ ਦੇ ਉੱਤੇ ਤੁਸੀਂ ਕਰ ਸਕਦੇ ਹੋ, ਤੁਸੀਂ ਫੇਰ ਸਕਦੇ ਹੋ ਇਹਨੂੰ। ਤੇ ਮਤਲਬ ਕਣਕ ਦੀ ਬਿਜਾਈ ਲਈ ਤਹਿ ਤੋੜ ਹਲ ਫੇਰਨਾ ਪਹਿਲਾਂ ਬਹੁਤ ਜ਼ਰੂਰੀ ਆ।
ਤੇ
ਤੇ ਆਹ ਕਟਰ ਹੋ ਗਿਆ ਜੀ ਆਪਣਾ ਧਾਨ ਵੱਢਣੇ ਵਾਲਾ ਜੀ ਇਹ।
ਬਾਕੀ ਨਾਲੋਂ ਤੁਹਾਡਾ ਕੀ ਫਰਕ ਹੈ, ਮਤਲਬ ਗਾਰੰਟੀ ਵਾਰੰਟੀ ਵਗੈਰਾ ਦਾ ਜਾਂ?
ਗਾਰੰਟੀ ਦਾ ਵੀਰ ਜੀ ਏਦਾਂ ਨਾ, ਹੁਣ ਗੇਅਰ ਬਾਕਸ ਦੀ ਫੁੱਲ ਗਾਰੰਟੀ ਹੁੰਦੀ ਹੈ ਜੀ।
ਠੀਕ ਹੈ ਜੀ।
ਗੇਅਰ ਬਾਕਸ ਟੁੱਟ ਜਾਵੇ, ਗਰਾਰੀ ਟੁੱਟ ਜਾਵੇ, ਬੈਰਿੰਗ ਟੁੱਟ ਜਾਵੇ, ਗੇਅਰ ਬਾਕਸ ਤੁਹਾਡਾ ਬਦਲ ਕੇ ਅਸੀਂ ਤੁਹਾਡੇ ਵਾਲੇ ਤੇ ਨਵਾਂ ਰੱਖ ਦੇਣਾ ਜੀ।
ਠੀਕ ਹੈ ਜੀ।
ਹਾਂਜੀ।
ਆਪਣਾ ਜਿੰਦਰੇ ਜੀ ਆਪਣੇ ਕੋਲ?
ਤੇ ਜਿੰਦਾ ਹੋ ਗਿਆ, ਤਿੰਨ ਸੌ ਸੱਠ ਜਿੰਦਾ ਹੋ ਗਿਆ ਜੀ, ਜਿਹੜਾ ਅੱਜ ਕੱਲ ਜ਼ਿਆਦਾ ਚੱਲਦਾ ਜੀ। ਹਾਂਜੀ, ਦੋਨਾਂ ਪਾਸੇ ਡਿਸਕਾਂ ਘੁੰਮ ਜਾਂਦੀਆਂ ਨੇ।
ਠੀਕ ਹੈ ਜੀ।
ਚਾਰੇ ਪਾਸੇ ਨੂੰ ਜਾਂਦੀ ਹੈ, ਜਿਹੜੀ ਮਰਜ਼ੀ ਤੇ ਇੱਕ ਇੱਕ ਇੰਚੀ ਤੇ ਸਾਡਾ ਇਹਦਾ ਮਤਲਬ ਸਾਈਜ਼ ਸੈੱਟ ਕੀਤਾ ਹੋਇਆ ਜੀ, ਇੱਕ ਇੱਕ ਇੰਚੀ ਘੁੰਮੀ ਜਾਂਦੀ ਹੈ ਜਿੱਥੇ ਤੁਸੀਂ ਘੁਮਾਉਣੀ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ
ਵੱਟ ਤੇ ਮਿੱਟੀ ਚੜਾਉਣੀ ਹੈ ਤੁਸੀਂ, ਇਹਦੀ ਆ ਮਤਲਬ ਡਿਸਕ ਘੁਮਾ ਦਿਓ ਜੀ ਉਧਰ ਨੂੰ, ਵੱਟ ਤੇ ਮਿੱਟੀ ਚੜ ਜੂਗੀ। ਵੱਟ ਖੁਰਚ ਲਓ ਤੁਸੀਂ, ਵੱਟ ਪਾ ਲਓ, ਇਹ ਤਿੰਨ ਕੰਮ ਕਰਦੀ ਹੈ ਜੀ।
ਜਾਂ ਸਿੰਗਲ ਯੂਜ਼ ਕਰ ਲਓ ਚਾਹੇ ਇਹਨੂੰ ਇਕੱਲੇ।
ਹਾਂਜੀ, ਸਿੰਗਲ ਯੂਜ਼ ਕਰ ਲਓ ਜੀ ਚਾਹੇ ਇਹਨੂੰ। ਹਾਂਜੀ ਹਾਂਜੀ।
ਤੇ ਕਿੰਨੇ ਆਪਣਾ ਜੇ ਹਾਰਸ ਪਾਵਰ ਦੀ ਗੱਲ ਕਰੀਏ, ਇਹਦੇ ਵਾਸਤੇ ਕਿੰਨਾ ਕੁ ਟਰੈਕਟਰ ਘੱਟੋ ਘੱਟ?
ਹਾਰਸ ਪਾਵਰ ਦਾ ਤੁਸੀਂ ਦੇਖੋ ਜੀ, ਤਕਰੀਬਨ ਹੁਣ ਤਾਂ ਸਾਰੇ ਕੋਲ ਵੱਡੇ ਟਰੈਕਟਰ ਨੇ ਜੀ। ਕੋਈ ਮੇਰੇ ਖਿਆਲ ਚ ਮੈਨੂੰ ਲੱਗਦਾ ਵੀ ਪੰਤਾਲੀ ਹਾਰਸ ਪਾਵਰ ਤੋਂ ਕਿਸੇ ਕੋਲ ਘੱਟ ਨਹੀਂ ਹੋਣਾ ਹੈਗਾ, ਪਲੱਸ ਹੀ ਨੇ ਇਹ ਜਿਹੜੇ ਮ- ਜਿੰਨਾ ਮਰਜ਼ੀ ਲਾਓ ਜੀ।
ਕੀ ਵਜਨ ਕੀ ਰਹਿੰਦਾ ਬਸ ਇਹਦਾ?
ਵਜਨ ਇਹਦਾ ਤਕਰੀਬਨ ਦੋ ਕੁਇੰਟਲ ਦੇ ਕਰੀਬ ਹੋ ਜਾਂਦਾ ਜੀ ਇਹਦਾ।
ਸਿੰਗਲ ਵਾਲਾ ਇਹਦਾ ਕੀ ਵਜਨ ਰਹਿੰਦਾ ਵੈਸੇ ਆਪਣਾ?
ਇਹਦਾ ਵਜਨ ਇੱਕ ਕੁਇੰਟਲ ਆਪਣੇ ਚਾਲੀ ਪੰਤਾਲੀ ਕਿਲੋ ਦੇ ਲਗਭਗ ਹੋ ਜਾਂਦਾ ਜੀ।
ਕਿੰਨੇ ਚੌੜੇ ਤੋਂ ਕਿੰਨਾ ਘੱਟ ਵੱਧ ਮਤਲਬ ਕਿੰਨਾ ਕਰ ਸਕਦਾ ਜੀ?
ਇਹਦਾ ਪੰਜ ਫੁੱਟ ਫਰੇਮ ਹੁੰਦੀ ਹੈ ਜੀ ਇਹਦੀ।
ਠੀਕ ਹੈ ਜੀ।
ਉਹ ਤੁਸੀਂ ਆਪਣੇ ਖੇਤ ਦੇ ਹਿਸਾਬ ਜਿੱਡੀ ਕੁ ਵੱਟ ਪਾਉਣੀ ਹੈ ਜੀ, ਜਿੰਨੀ ਸੰਘਣੀ ਪਾਉਣੀ ਹੈ ਜਾਂ ਖੁੱਲੀ ਪਾਉਣੀ ਹੈ, ਤੁਸੀਂ ਉਹ ਆਪਣੀ ਸੈਟਿੰਗ ਕਰ ਸਕਦੇ ਹੋ ਜੀ।
ਠੀਕ ਹੈ ਜੀ।
ਇਹਦੇ ਲਈ ਬੁਲਟ ਲੱਗੇ ਹੋਏ ਨੇ। ਜਿਹੜਾ ਤਿੰਨ ਸੌ ਸੱਠ ਹੈ, ਇਹਦੇ ਲਈ ਇੱਕ ਆਹ ਕਾਬਲ ਲੱਗਿਆ ਆ। ਇਹ ਤੁਸੀਂ ਆਪਣਾ ਢਿੱਲਾ ਕਰਕੇ ਤੇ ਤੁਸੀਂ ਐਂ ਡਿਸਕ ਘੁਮਾ ਸਕਦੇ ਹੋ ਜੀ।
ਠੀਕ ਹੈ ਜੀ।
ਹੁਣ ਤਾਂ ਚਲੋ ਲਿਫਟ ਪਾਈ ਨਹੀਂ ਹੋਈ ਹੈਗੀ ਅਸੀਂ ਇਹਨੂੰ, ਜੇ ਟਰੈਕਟਰ ਨਾਲ ਉੱਪਰ ਚੱਕਿਆ ਹੋਵੇ ਤਾਂ ਤੁਸੀਂ ਡਿਸਕ ਘੁਮਾ ਕੇ ਦੇਖ ਸਕਦੇ ਹੋ ਤੁਸੀਂ।
ਠੀਕ ਹੈ ਜੀ।
ਜੇ ਕਹੋ ਤਾਂ ਮੈਂ ਤੁਹਾਨੂੰ ਇੱਕ ਵਾਰੀ ਮੈਂ ਵਾਲੀ ਟਰਾਈ ਮਰਾਈ ਦਿੰਦਾ ਫਿਰ ਜੀ, ਹਨਾ। ਦੇਖੋ ਜੀ, ਮੈਂ ਢਿੱਲਾ ਕਰਕੇ ਜੀ ਤੁਸੀਂ ਆਹ ਡ- ਚੱਕ ਲਿਆ ਜੀ, ਇਹਨੂੰ ਜਿਹੜੀ ਮਰਜ਼ੀ ਡਿਗਰੀ ਦੇ ਵਿੱਚ ਘੁਮਾ ਲਓ ਜੀ। ਵੱਟ ਪਾਉਣੀ ਹੈ ਤਾਂ ਇੱਧਰ ਨੂੰ ਕਰ ਲਓ ਜੀ, ਨਹੀਂ ਤਾਂ ਆਪਣੀ ਤੁਸੀਂ ਵੱਟ ਖੁਰਚਣੀ ਹੈ ਤਾਂ ਇੱਧਰ ਨੂੰ ਕਰ ਲਓ ਜੀ।
ਧਾਨਾਂ ਵੇਲੇ ਹੁੰਦਾ ਆਪਾਂ ਨੂੰ ਵੱਟ ਬਣਾਉਣੀ ਪੈਂਦੀ ਮੌਕੇ ਦੇ ਉੱਪਰ ਐਮਰਜੈਂਸੀ, ਤਾਂ ਸਿੰਗਲ ਲਾ ਕੇ ਆਪਾਂ ਆਰਾਮ ਨਾਲ ਕਰ ਸਕਦੇ ਹਾਂ ਉਹਦੇ ਵਿੱਚ।
ਹਾਂਜੀ ਹਾਂਜੀ, ਕਰ ਸਕਦੇ ਹਾਂ ਜੀ ਬਿਲਕੁਲ। ਇਹਨੂੰ ਸਿੱਧੀ ਕਰ ਲਓ ਤੁਸੀਂ, ਉੱਧਰ ਵਾਲੇ ਨਾਲ ਆਪਣਾ ਵਰਕ ਕਰ ਸਕਦੇ ਹੋ।
ਕਾਫੀ ਘਟ ਜਾਂਦਾ।
ਹਾਂਜੀ, ਲੇਬਰ ਦਾ ਕੰਮ ਤਾਂ ਕੱਢ ਜਾਂਦੇ। ਐਕਚੁਅਲੀ ਲੇਬਰ ਹੀ ਮਹਿੰਗੀਆਂ ਪੈਂਦੀਆਂ ਨੇ ਜੀ, ਕੋਈ ਵੀ ਕੰਮ ਕਰਦੇ ਹਾਂ ਆਪਾਂ, ਲੇਬਰ ਹੀ ਮਹਿੰਗੀਆਂ ਪੈਂਦੀਆਂ ਨੇ ਜੀ ਆਪਾਂ ਨੂੰ।
ਆਪਣਾ ਐਡਰੈਸ ਦੱਸ ਦਿਓ ਭਾਜੀ ਤੇ ਨੰਬਰ ਬੋਲ ਦਿਓ ਇੱਕ ਵਾਰੀ।
ਸਾਡਾ ਹੈਗਾ ਜੀ ਅਰਬਨ ਐਗਰੋ ਸਮਰਾਲਾ, ਚੰਡੀਗੜ੍ਹ ਰੋਡ ਸਮਰਾਲਾ ਜੀ, ਸ਼ਹਿਰ ਸਮਰਾਲਾ ਦੇ ਵਿੱਚ ਹੈ ਜੀ।
ਠੀਕ ਹੈ ਜੀ।
ਇੱਕ ਫੈਕਟਰੀ ਆਪਣੀ ਹੈਗੀ ਆ ਕਪਲਾ ਪੈਟਰੋਲ ਪੰਪ ਦੇ ਬੈਕ ਸਾਈਡ ਤੇ ਜੀ, ਮਤਲਬ ਜਿੱਥੇ ਸਾਡਾ ਸਟਾਕ ਪਿਆ ਹੁੰਦਾ ਜੀ।
ਠੀਕ ਹੈ ਜੀ।
ਤੇ ਮਤਲਬ ਇੱਕ ਦੋ ਸਾਲਾਂ ਤੱਕ ਅਸੀਂ ਉਧਰ ਸ਼ਿਫਟ ਹੋ ਜਾਣਾ ਜੀ, ਸਾਰਾ ਫਿਰ ਸਿਸਟਮ ਉਧਰ ਹੀ ਲੈਣਾ ਜੀ ਅਸੀਂ। ਹਾਂਜੀ।
ਤੇ ਅਗਰ ਬੰਦੇ ਅਗਰ ਆਉਂਦੇ ਤਾਂ ਮੇਨ ਤੁਹਾਡਾ ਕਿਆ ਲੈਂਡਮਾਰਕ ਹੈ ਉੱਥੇ, ਅਗਰ ਬੋਲ ਸਕੇ ਲੋਕੇਸ਼ਨ ਦੇ ਨੇੜੇ ਜੀ?
ਅਹ ਉੱਥੇ ਤੁਸੀਂ ਅਹ, YouTube ਉੱਤੇ ਵੀ ਤੁਸੀਂ ਸਾਨੂੰ ਐਡਰੈਸ ਵਗੈਰਾ, ਸਾਡੇ ਵੀਡੀਓ ਵਗੈਰਾ ਅਸੀਂ ਪਾਉਂਦੇ ਰਹਿੰਦੇ ਹਾਂ, ਉਹਦੇ ਤੇ ਤੁਸੀਂ ਦੇਖੋ ਤੇ ਐਡਰੈਸ ਤੁਸੀਂ ਅਰਬਨ ਐਗਰੋ ਸਮਰਾਲਾ ਲਿਖੋ, ਤੁਹਾਨੂੰ ਲੋਕੇਸ਼ਨ ਵੀ ਸਾਰੀ ਆਨਲਾਈਨ ਮਿਲ ਜੂਗੀ। ਹਾਂਜੀ।
ਕੋਈ ਨੰਬਰ ਬੋਲ ਦਿਓ ਭਾਜੀ ਆਪਣਾ।
ਮੇਰਾ ਨੰਬਰ ਹੈਗਾ ਸਤਾਨਵੇਂ ਅੱਠ ਇੱਕ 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 ਚੌਵੀ ਜ਼ੀਰੋ ਉਨੱਤੀ ਜੀ।
ਠੀਕ।
ਹਾਂਜੀ, ਇਹ ਮੇਨ ਨੰਬਰ ਹੈ ਜੀ ਸਾਡਾ। ਇਹ ਇਹ ਤੇ ਤੁਹਾਨੂੰ ਮਤਲਬ ਹਰੇਕ ਚੀਜ਼ ਇਹ ਤੇ ਹੀ ਮਤਲਬ ਤੁਸੀਂ ਸਰਚ ਕਰ ਸਕਦੇ ਹੋ ਜੀ, ਕਿਉਂਕਿ ਸਾਡੀ ਬਹੁਤ ਪੁਰਾਣੀ ਫਰਮ ਹੈ ਜੀ ਇਹ। ਹਰੇਕ ਸੰਦ ਅਸੀਂ ਪੂਰੇ ਵਧੀਆ ਕੁਆਲਿਟੀ ਨਾਲ ਤਿਆਰ ਕਰੀ ਹੈ। ਸਾਰਾ ਜੋ ਸਾਈਜ਼ ਵਗੈਰਾ ਸਾਡੇ ਫਾਦਰ ਸਾਹਿਬ ਤਿਆਰ ਕਰਦੇ ਨੇ ਜੀ। ਉਹ ਤੋਂ ਬਾਅਦ ਫਿਰ ਜੋ ਡਰਾਇੰਗ ਕਰਨੀ ਹੁੰਦੀ ਆ, ਉਹ ਸਾਰੀ ਅਸੀਂ ਆਪਣੇ ਕੰਪਿਊਟਰ ਉੱਤੇ ਕਰਦੇ ਹਾਂ। ਲੇਜ਼ਰ ਕਟਿੰਗ ਮਟੀਰੀਅਲ ਜਿੱਥੇ ਇੱਥੇ ਲੱਗਦਾ ਅਸੀਂ ਯੂਜ਼ ਕਰਦੇ ਹਾਂ ਜੀ। ਹਾਂਜੀ।